ਪੰਜਾਬ ਦੇ ਵਿੱਚ ਕੁਝ ਅਖੌਤੀ ਪਾਸਟਰਾਂ ਦੀਆਂ ਕਰਤੂਤਾਂ ਸਾਹਮਣੇ ਆਉਣ ਲੱਗੀਆਂ ਨੇ। ਪਾਸਟਰ ਜਿਹੜਾ ਇਲਾਜ ਕਰਨ ਦੇ ਨਾਂ ਦੇ ਉੱਤੇ ਉਸ ਮਰੀਜ਼ ਨੂੰ ਕੁੱਟ ਦਿੰਦਾ ਇਲਾਜ ਦੇ ਨਾਂ ਦੇ ਉੱਤੇ, ਔਰ ਕੁੱਟ-ਕੁੱਟ ਕੇ ਭੂਤ ਕੱਢੇ ਜਾਂਦੇ ਨੇ, ਭੂਤ ਕੱਢਣ ਦੇ ਨਾਂ ਤੇ ਮਾਰਿਆ ਜਾਂਦਾ।
ਜੇ ਇਹ ਭੂਤ ਜਿਹੜੇ ਪਾਸਟਰਾਂ ਨੇ ਕੱਢਿਆ, ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿਓ। ਜਿਹੜਾ ਉਹਨਾਂ ਦੇ ਉੱਤੇ ਭੂਤ ਸਵਾਰ ਹੋਇਆ ਦਾ ਸੀ, ਪੁਲਿਸ ਕੱਢ ਦੇਗੀ ਤੇ ਆਪੇ ਬੋਲ ਪੈਣਗੇ ਕਿੰਨਿਆਂ ਦਾ ਭੂਤ ਇਦਾਂ ਦਾ ਕੱਢਿਆ, ਕਿੰਨਿਆਂ ਦਾ ਨਹੀਂ ਕੱਢਿਆ। ਸਾਡੀ ਪੰਜਾਬ ਪੁਲਿਸ ਦਾ ਡੀਜੀਪੀ ਇਸ ਵੇਲੇ ਕਿਉਂ ਚੁੱਪ ਹੈ? ਭਗਵਾਨ ਰਾਮ ਨੇ ਕਿਸੇ ਨੂੰ ਲਾਲਚ ਦਿੱਤਾ, ਵਕਤ ਦੇ ਰਾਜਾ ਸੀ। ਕਿਸੇ ਤੇ ਸਾੜ ਸਤੀ ਕੀਤੀ, ਵਕਤ ਦੇ ਰਾਜਾ ਸੀ। ਭਗਵਾਨ ਕ੍ਰਿਸ਼ਨ, ਅਰਜਨ ਮਹਾਬਲੀ, ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ, ਜੇ ਕਿਸੇ ਵੀ ਇਸ ਤਰ੍ਹਾਂ ਦੀ ਸ਼ਖਸੀਅਤ ਤੇ ਗੁਰੂ ਨੂੰ ਦੇਖ ਲਿਆ ਜਾਵੇ ਤੇ ਉਹਨਾਂ ਨੇ ਅਜਿਹਾ ਕੰਮ ਨਹੀਂ ਕੀਤਾ। ਕ੍ਰਿਸਚਨਸ ਦੀ ਸੁਪਰੀਮ ਸੰਸਥਾ ਕਿਉਂ ਇਸ ਦੇ ਉੱਤੇ ਸੰਗਿਆਨ ਨਹੀਂ ਲੈ ਰਹੀ? ਦੇਖੋ, ਹੁਣ ਨਵਾਂ ਹੀ ਹੈ ਮਿਨਿਸਟਰੀ ਆਫ ਪਾਦਰੀ, ਇਹ ਕਿੱਥੋਂ ਆ ਗਈ? ਮਿਨਿਸਟਰੀ ਆਫ ਕ੍ਰਿਸਚੀਅਨਿਟੀ ਕਿੱਥੋਂ ਆ ਗਈ? ਸਿੱਖੀ ਨੂੰ ਢਾਹ ਲਾਉਣ ਦੀ ਖਾਤਰ ਕਈ ਡੇਰੇ ਬਣ ਗਏ। ਕਾਨੂੰਨ ਨੇ ਬੜਾ ਸਾਫ਼ ਤੇ ਸਪਸ਼ਟ ਕਿਹਾ, ਅੰਧ ਵਿਸ਼ਵਾਸ ਫੈਲਾਉਣਾ ਜਿਹੜਾ ਇਹ ਗੈਰ ਕਾਨੂੰਨੀ ਹੈ।
ਕਿੰਨੀ ਕੁ ਸਜ਼ਾ ਮਿਲ ਸਕਦੀ ਹੈ ਜਿਹੜੇ ਇਸ ਤਰ੍ਹਾਂ ਦੇ ਪਾਸਟਰ ਜਾਂ ਕੋਈ ਹੋਰ ਧਰਮ ਦੇ ਵਿੱਚ ਵੀ ਪਖੰਡ ਕਰ ਰਿਹਾ?
ਇਹਦੇ ਵਿੱਚ ਉਮਰ ਕੈਦ ਤੋਂ ਲਾ ਕੇ ਫਾਂਸੀ ਦੀ ਸਜ਼ਾ ਹੋ ਸਕਦੀ ਹੈ, ਕਿਉਂਕਿ ਮਨੁੱਖੀ ਹੱਕਾਂ ਦਾ ਹਨਨ ਹੁੰਦਾ ਹੈ, ਹਨਨ ਹੁੰਦਾ ਹੈ।
ਪੰਜਾਬ ਦੇ ਵਿੱਚ ਕੁਝ ਅਖੌਤੀ ਪਾਸਟਰਾਂ ਦੀਆਂ ਕਰਤੂਤਾਂ ਸਾਹਮਣੇ ਆਉਣ ਲੱਗੀਆਂ ਨੇ। ਮਾਮਲਾ ਕੱਲਾ ਗੁਰਦਾਸਪੁਰ ਦਾ ਨਹੀਂ, ਜਿੱਥੇ ਇੱਕ ਇਲਾਜ ਕਰਨ ਦੇ ਨਾਮ ਦੇ ਉੱਤੇ ਇੱਕ ਗਰੀਬ ਨੂੰ ਮਾਰ ਦਿੱਤਾ ਜਾਂਦਾ ਕੁੱਟ-ਕੁੱਟ ਕੇ, ਗੱਲ ਦੀ ਭਿਣਕ ਤੱਕ ਨਹੀਂ ਲੱਗਣ ਦਿੱਤੀ ਜਾਂਦੀ। ਪਰ ਦੋਵਾਂ ਤਿੰਨਾਂ ਦਿਨਾਂ ਬਾਅਦ ਪਤਾ ਲੱਗਿਆ ਤੇ ਪਤਾ ਇਹ ਲੱਗਦਾ ਕਿ ਇੱਕ ਪਾਸਟਰ ਜਿਹੜਾ ਇਲਾਜ ਕਰਨ ਦੇ ਨਾਂ ਦੇ ਉੱਤੇ ਉਸ ਮਰੀਜ਼ ਨੂੰ ਕੁੱਟ ਦਿੰਦਾ ਇਲਾਜ ਦੇ ਨਾਂ ਦੇ ਉੱਤੇ, ਔਰ ਕੁੱਟ-ਕੁੱਟ ਕੇ ਭੂਤ ਕੱਢੇ ਜਾਂਦੇ ਨੇ, ਭੂਤ ਕੱਢਣ ਦੇ ਨਾਂ ਤੇ ਮਾਰਿਆ ਜਾਂਦਾ। ਇਹ ਇੱਕ ਐਸਾ ਕਤਲ ਹੈ ਜਿਹੜਾ ਹੈਰਾਨ ਕਰਦਾ ਹੈ। ਬਹੁਤ ਸਾਰੀਆਂ ਗੱਲਾਂ ਨੇ ਇਸ ਦੇ ਨਾਲ ਜੁੜੀਆਂ ਹੋਈਆਂ, ਗੰਭੀਰ ਵਿਸ਼ਾ, ਇਸੇ ਕਰਕੇ ਅਸੀਂ ਗੱਲਬਾਤ ਕਰ ਰਹੇ ਹਾਂ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਸਾਡੇ ਨਾਲ ਨੇ ਜਗਮੋਹਨ ਸਿੰਘ ਭੱਟੀ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਐਡਵੋਕੇਟ ਸਾਹਿਬ, ਅਸੀਂ ਬਹੁਤ ਸਾਰੇ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਪਰ ਇਹ ਬੜਾ ਗੰਭੀਰ ਵਿਸ਼ਾ ਹੈ। ਮਾਮਲਾ ਗੁਰਦਾਸਪੁਰ ਦਾ, ਭੂਤ ਕੱਢਣ ਦੇ ਨਾਮ ਦੇ ਉੱਤੇ ਜਦੋਂ ਕਿਸੇ ਨੂੰ ਮਾਰ ਦਿੱਤਾ ਜਾਵੇ ਤੇ ਪਤਾ ਵੀ ਨਾ ਲੱਗਣ ਦਿੱਤਾ ਜਾਵੇ, ਬਾਅਦ ਚ ਪੁਲਿਸ ਨੂੰ ਪਤਾ ਲੱਗਦਾ ਤੇ ਲਾਸ਼ ਫਿਰ ਕਬਰਸਤਾਨ ਚੋਂ ਕੱਢੀ ਜਾਂਦੀ ਹੈ।
ਇਸ ਤਰ੍ਹਾਂ ਦੇ ਕਈ ਕੰਮ ਹੋ ਰਹੇ ਨੇ, ਇਕੱਲੇ ਗੁਰਦਾਸਪੁਰ ਵਿੱਚ ਨਹੀਂ, ਗੁਰਦਾਸਪੁਰ ਦੇ ਗੁਆਂਢ ਜੇ ਪਾਕਿਸਤਾਨ ਵਿੱਚ ਵੀ ਝਾਤੀ ਮਾਰ ਲਓ ਤੇ ਉੱਥੇ ਵੀ ਇਹੋ ਜਿਹੇ ਕੰਮ ਹੋ ਰਹੇ ਨੇ। ਕੰਮ ਕਿਹੋ ਜਿਹੇ ਹੋ ਰਹੇ ਨੇ? ਜੇ ਇਹ ਕਬਰਾਂ ਦੀ ਗੱਲ ਕੀਤੀ ਜਾਏ ਤੇ ਇਹ ਗੱਲ ਕਰਨੀ ਪਾਕਿਸਤਾਨ ਦੀ ਵੀ ਬਣਦੀ ਹੈ, ਜਿਹਦੇ ਉੱਤੇ ਕਈ ਵਾਰੀ ਸੋਸ਼ਲ ਮੀਡੀਆ ਉੱਤੇ ਵੀ ਕਾਰਵਾਈਆਂ ਆਈਆਂ, ਵੀਡੀਓ ਹੋਈ ਹੈ, ਔਰ ਉਹ ਵੀ ਗੱਲ ਕਰਦਾ ਮੈਂ। ਪਾਸਟਰ ਜਿਹੜੇ ਨੇ, ਇਹ ਲੋਕਾਂ ਦੀ ਆਸਥਾ ਨਾਲ ਤੇ ਲੋਕਾਂ ਦੇ ਅੰਧ ਵਿਸ਼ਵਾਸ ਨਾਲ ਖਿਲਵਾੜ ਕਰ ਰਹੇ ਨੇ। ਇਹਨਾਂ ਦੇ ਪੱਲੇ ਕੁਛ ਨਹੀਂ, ਇਹਨਾਂ ਦੇ ਪੱਲੇ ਸਿਰਫ ਤੇ ਸਿਰਫ ਇਹੀ ਚੀਜ਼ ਹੈ, ਝੂਠ ਬੋਲੋ, ਲੋਕਾਂ ਤੋਂ ਪੈਸੇ ਉਗਰਾਓ ਤੇ ਚਲ ਜਾਓ। ਮੈਂ ਤੁਹਾਨੂੰ ਅੱਜ ਤੋਂ 50 ਸਾਲ ਪਹਿਲੇ ਦੀ ਇੱਕ ਗੱਲ ਸੁਣਾਉਣ ਲੱਗਿਆ। ਮੈਂ ਹੁਸ਼ਿਆਰਪੁਰ ਦੇ ਵਿੱਚ ਸੀ, ਤੇ ਮੈਂ ਉੱਥੇ ਇੱਕ ਮਹੱਲੇ 'ਚ ਗਿਆ, ਬੜਾ ਸਿੱਖ ਪਰਿਵਾਰ ਸੀ, ਵਧੀਆ ਪਰਿਵਾਰ ਸੀ, ਗੁਰਬਾਣੀ ਪੜ੍ਹਨ ਵਾਲਾ ਸਵੇਰੇ ਸ਼ਾਮ। ਤੇ ਉਹਨਾਂ ਨੇ, ਮੈਂ ਇੱਕ ਦਿਨ ਦੇਖਿਆ, ਉਹ ਸਰਦਾਰ ਜੀ ਨੇ ਟੋਪੀ ਪਾਈ ਹੋਈ ਤੇ ਵਾਲ ਕਟਾਏ ਹੋਏ। ਮੈਨੂੰ ਪਤਾ ਲੱਗਿਆ ਵੀ ਇਹ ਕ੍ਰਿਸਚਨ ਹੋ ਗਏ ਨੇ। 2-4 ਦਿਨ ਬਾਅਦ ਇਹ ਪਤਾ ਲੱਗਿਆ ਵੀ ਜਿਹੜਾ ਉਹਨਾਂ ਦਾ ਘਰ ਸੀ, ਇੱਕ ਉਹਨਾਂ ਦਾ ਬੇਟਾ ਸੀ, ਦੋ ਧੀਆਂ ਸੀ ਤੇ ਘਰਵਾਲੀ ਸੀ ਪਰਿਵਾਰ ਦੇ ਵਿੱਚ। ਉਹ ਘਰ ਜਿਹੜਾ ਹੈ, ਜਿਹੜੇ ਇਹੋ ਜਿਹੇ ਪਾਸਟਰ ਸੀ, ਉਹਨਾਂ ਨੇ ਆਪਣੇ ਨਾਂ ਲਿਖਾ ਲਿਆ ਤੇ ਸਿੱਖ ਸੰਸਥਾਵਾਂ ਨੇ ਉਹਦੇ ਦਖਲ ਦੇ ਕੇ ਉਹ ਵਾਪਸੀ ਕਰਾਈ ਤੇ ਉਹ ਸਿੱਖ ਪਰਿਵਾਰ ਨੂੰ ਦੁਬਾਰਾ ਸਿੱਖੀ ਧਾਰਨ ਕਰਾਈ। ਇਹ 50 ਸਾਲ ਪਹਿਲੋਂ ਦੀ ਗੱਲ।
ਉਹ ਪਰਿਵਾਰ ਦੱਸਦਾ ਕੀ ਸੀ ਕਿ ਇਹੋ ਜਿਹਾ ਕੀ ਆ ਗਿਆ ਸੀ ਸਾਹਮਣੇ ਕਿ ਉਹਨਾਂ ਨੂੰ ਧਰਮ ਬਦਲਾਉਣਾ ਪੈ ਗਿਆ ਸੀ?
ਪਰਿਵਾਰ ਨੇ ਧਰਮ ਨਹੀਂ ਬਦਲਿਆ, ਸਿਰਫ ਸਰਦਾਰ ਜੀ ਨੇ ਬਦਲਿਆ।
ਅੱਛਾ।
ਬੱਚਿਆਂ ਨੇ ਮੁਖਾਲਫਤ ਕੀਤੀ, ਉਹਨਾਂ ਨੇ ਕਿਹਾ ਅਸੀਂ ਗੁਰੂ ਦੇ ਸਿੱਖ ਹਾਂ, ਗੁਰੂ ਦੇ ਹੀ ਰਵਾਂਗੇ। ਉਹਨਾਂ ਨੇ ਆਪਣੀ ਗੱਲ ਜਿਹੜੀ ਸੀ ਸਿੱਖ ਸੰਸਥਾਵਾਂ ਤੇ ਸਿੱਖ ਪ੍ਰਤੀਨਿਧੀਆਂ ਤੱਕ ਪਹੁੰਚਾਈ, ਜਿਸ ਵਜ੍ਹਾ ਕਰਕੇ ਉਹਨਾਂ ਦਾ ਘਰ ਵੀ ਬਚ ਗਿਆ ਤੇ ਸਰਦਾਰ ਜੀ ਦੀ ਸਰਦਾਰੀ ਤੇ ਸਿੱਖੀ ਵੀ ਬਚ ਗਈ। ਇਹ 50 ਸਾਲ ਪਹਿਲੇ ਦੀ ਗੱਲ ਦੱਸ ਰਿਹਾ। ਇਹ ਉਦੋਂ ਤੋਂ ਕਾਂਡ ਤੇ ਕੁਕਰਮ ਚੱਲ ਰਹੇ ਨੇ। ਜੇ ਅੱਜ ਇਸੇ ਚੀਜ਼ ਨੂੰ ਦੇਖਿਆ ਜਾਏ, ਗੁਰਦਾਸਪੁਰ ਦੀ ਘਟਨਾ ਨੂੰ, ਤੇ ਉਸ ਤੋਂ 50 ਸਾਲ ਪਹਿਲੋਂ ਤੋਂ ਲੱਗ ਕੇ ਅੱਜ ਤੱਕ ਕਰੀਬ ਕਰੀਬ 50 ਸਾਲ ਦਾ ਇਹ ਅਰਸਾ ਤੇ ਉਸ ਤੋਂ ਪਿਛਲੇ 50 ਸਾਲ, 100 ਸਾਲ ਦਾ ਜੇ ਅਰਸਾ ਫਰੋਲਿਆ ਜਾਏ ਤੇ ਇਹ ਪਾਪਾਂ ਦੀ ਜੁੰਡਲੀ ਹੈ ਤੇ ਕੁੰਡਲੀ ਹੈ, ਹੋਰ ਇਹਨਾਂ ਦੇ ਪੱਲੇ ਕੱਖ ਨਹੀਂ।
ਇਹ ਪਾਸਟਰ ਆ ਜਿਹੜੇ, ਇਹਨਾਂ ਨੂੰ ਕਦੋਂ ਗਿਆਨ ਹੋ ਗਿਆ ਇਸ ਗੱਲ ਦਾ ਕਿ ਪੰਜਾਬ ਦੇ ਵਿੱਚ ਬਹੁਤ ਗਰੀਬ ਗੁਰਬਾ ਘਰ ਨੇ, ਭਾਈਚਾਰੇ ਨੇ, ਜਿਨ੍ਹਾਂ ਤੱਕ ਪਹੁੰਚ ਕੀਤੀ ਜਾਵੇ ਤੇ ਆਪਣੇ ਵੱਲ ਖਿੱਚ ਲਓ ਤੇ ਫਿਰ ਦੁਕਾਨਦਾਰੀ ਚਲਾਈਏ ਆਪਣੀ?
ਦੁਕਾਨਦਾਰੀ ਕਿਸ ਤਰ੍ਹਾਂ ਚੱਲਦੀ ਹੈ, ਮੈਂ ਤੁਹਾਨੂੰ ਦੱਸ ਦਿੰਦਾ ਇਹਨਾਂ ਦੀ। ਜਿਹੜੇ ਕਈ ਫੋਰਨ ਫੰਡਿੰਗ ਹੁੰਦੀ ਹੈ, ਜਿਹੜੇ ਤੇ ਸਾਡੀ ਗਵਰਨਮੈਂਟ ਆਫ ਇੰਡੀਆ ਇਹ ਗੱਲ ਕਰਦੀ ਹੈ, ਇਹਨਾਂ ਨੂੰ ਵੀ ਹੁੰਦੀ ਆ। ਔਰ ਜਦੋਂ ਫੋਰਨ ਫੰਡਿੰਗ ਹੁੰਦੀ ਹੈ, ਇਹ ਕੀ ਕਰਦੇ ਨੇ? ਜੇ ਇਹਨਾਂ ਦੀ ਜਾਨ ਨੂੰ ਖਤਰਾ ਹੋ ਜਾਏ, 200-250 ਇਹਨਾਂ ਨੇ ਕ੍ਰਿਸਚਨ ਪਰਿਵਾਰ ਬਣਾ ਲਏ ਨੇ, ਕ੍ਰਿਸਚਨ ਬਣਾ ਲਏ ਨੇ, ਤਾਂ ਇਸ ਦਾ ਮਤਲਬ ਕੀ ਹੈ? ਇਸ ਦਾ ਮਤਲਬ ਇੱਕੋ ਹੀ ਹੈ, ਉਹ ਇਹ ਹੈ ਕਿ ਇਹਨਾਂ ਨੂੰ ਵਿਦੇਸ਼ ਭੇਜ ਦਿੱਤਾ ਜਾਂਦਾ, ਜਿਹਦਾ ਅੱਜ ਕੱਲ੍ਹ ਬੜਾ ਕਰੇਜ਼ ਹੈ ਲੋਕਾਂ ਦੇ ਵਿੱਚ ਜਾਣ ਦਾ। ਇਹਨਾਂ ਦੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇ ਦਿੱਤੀ ਜਾਂਦੀ ਹੈ, ਉੱਥੇ ਭੇਜ ਦਿੱਤਾ ਜਾਂਦਾ। ਇਹਨਾਂ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਦੇ ਕਈ ਲਾਲਚ ਦਿੱਤੇ ਜਾਂਦੇ ਨੇ। ਮੈਨੂੰ ਇਹ ਦੱਸੋ, ਭਗਵਾਨ ਰਾਮ ਨੇ ਕਿਸੇ ਨੂੰ ਲਾਲਚ ਦਿੱਤਾ? ਵਕਤ ਦੇ ਰਾਜਾ ਸੀ। ਕਿਸੇ ਤੇ ਸਾੜ ਸਤੀ ਕੀਤੀ? ਵਕਤ ਦੇ ਰਾਜਾ ਸੀ। ਭਗਵਾਨ ਕ੍ਰਿਸ਼ਨ, ਅਰਜਨ ਮਹਾਬਲੀ, ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ, ਜੇ ਕਿਸੇ ਵੀ ਇਸ ਤਰ੍ਹਾਂ ਦੀ ਸ਼ਖਸੀਅਤ ਤੇ ਗੁਰੂ ਨੂੰ ਦੇਖ ਲਿਆ ਜਾਵੇ ਤੇ ਉਹਨਾਂ ਨੇ ਅਜਿਹਾ ਕੰਮ ਨਹੀਂ ਕੀਤਾ। ਕੀ ਕ੍ਰਿਸਚੀਅਨਸ ਦੇ ਵਿੱਚ ਬਹੁਤ ਚੰਗਾ ਤੇ ਬਹੁਤ ਮਾੜਾ ਕਿਉਂ ਹੋ ਰਿਹਾ ਹੈ? ਇਸ ਦੇ ਉੱਤੇ ਜਿਹੜੀ ਕ੍ਰਿਸਚੀਅਨਸ ਦੀ ਸੁਪਰੀਮ ਸੰਸਥਾ ਹੈ, ਕਿਉਂ ਇਸ ਦੇ ਉੱਤੇ ਸੰਗਿਆਨ ਨਹੀਂ ਲੈ ਰਹੀ? ਤੇ ਇਸ ਵਿਭਚਾਰ ਦੇ ਅੱਡੇ ਨੂੰ ਅੱਗੇ ਕਿਉਂ ਵੱਧ ਕੇ ਕ੍ਰਿਸਚੀਅਨਿਟੀ ਨੂੰ ਧੱਬੇ ਤੇ ਧੱਕੇ ਲਗਾਉਣ ਦਾ ਯਤਨ ਕੀਤਾ ਜਾ ਰਿਹਾ? ਕੌਣ ਇਸ ਦਾ ਜ਼ਿੰਮੇਵਾਰ ਹੈ? ਕਨਸਟੀਟਿਊਸ਼ਨ ਭਾਰਤ ਦਾ ਇਹ ਨਹੀਂ ਕਹਿੰਦਾ ਕਿ ਅੰਧ ਵਿਸ਼ਵਾਸ ਫੈਲਾਓ ਤੇ ਧਰਮ ਨੂੰ ਅੱਗੇ ਫੈਲਾਓ। ਕਨਸਟੀਟਿਊਸ਼ਨ ਇਹ ਕਹਿੰਦਾ ਆਪਣਾ ਪ੍ਰਚਾਰ ਕਰੋ, ਤੇ ਪ੍ਰਚਾਰ ਦੇ ਵਿੱਚ ਇਹ ਵਿਭਚਾਰ ਹੈ ਤੇ ਇਹ ਅਨਕਨਸਟੀਟਿਊਸ਼ਨਲ ਹੈ। ਤੇ ਸਮੇਂ ਦੀਆਂ ਸਰਕਾਰਾਂ ਕਿਉਂ ਸੁੱਤੀਆਂ? ਕਿ ਇਹ ਭਾਰਤ ਨੂੰ ਤੇ ਭਾਰਤ ਦੇ ਲੋਕਾਂ ਨੂੰ ਫਿਰ ਦੁਬਾਰਾ ਗੁਲਾਮੀ ਦੇ ਵਿੱਚ ਧੱਕਣ ਦਾ ਇੱਕ ਯਤਨ ਹੋ ਰਿਹਾ? ਇਹਦੇ ਪਿੱਛੇ ਕਿਹਦਾ ਹੱਥ ਹੈ? ਕੌਣ ਇਹਦੇ ਉੱਤੇ ਇਹ ਗੱਲ ਕਰੇਗਾ? bhagwant mann ਦੀ ਸਰਕਾਰ ਜਿਹੜੀ ਹੈ ਅਜੇ ਕਿਉਂ ਚੁੱਪ ਹੈ? ਇਹ ਕਿਉਂ UAPA ਨਹੀਂ ਲਗਾਉਂਦੀ ਜਾਂ NSA ਨਹੀਂ ਲਗਾਉਂਦੀ, ਜਾਂ ਜਿਹੜੇ ਇਹਨਾਂ ਦੇ ਸੁਪਰੀਮ ਪਾਦਰੀ ਨੇ, ਦੇਖੋ ਹੁਣ ਨਵਾਂ ਹੀ ਹੈ ਮਿਨਿਸਟਰੀ ਆਫ ਪਾਦਰੀ, ਇਹ ਕਿੱਥੋਂ ਆ ਗਈ? ਮਿਨਿਸਟਰੀ ਆਫ ਕ੍ਰਿਸਚੀਅਨਿਟੀ ਕਿੱਥੋਂ ਆ ਗਈ? ਇਹ ਕਿਹੋ ਜਿਹੀਆਂ ਸ਼ਾਖਾਵਾਂ ਜਿਹੜੀਆਂ ਨੇ ਇਹ ਵੱਧ ਰਹੀਆਂ, ਉਸੇ ਤਰ੍ਹਾਂ ਵੱਧ ਰਹੀਆਂ ਜਿਵੇਂ ਸਿੱਖੀ ਦੇ ਵਿੱਚ ਢਾਹ ਲਾਉਣ ਦੇ ਲਈ। ਮੈਂ ਕਿਸੇ ਸੰਸਥਾ ਦਾ ਨਾਂ ਨਹੀਂ ਲੈ ਰਿਹਾ, ਲੇਕਿਨ ਤੁਹਾਨੂੰ ਖੁਦ ਨੂੰ ਪਤਾ ਹੈ, ਤੁਹਾਡੇ ਸੂਝਵਾਨ ਦਰਸ਼ਕਾਂ ਨੂੰ ਵੀ ਪਤਾ ਹੈ ਕਿ ਸਿੱਖੀ ਨੂੰ ਢਾਹ ਲਾਉਣ ਦੀ ਖਾਤਰ ਕਈ ਡੇਰੇ ਬਣ ਗਏ। ਪੰਜਾਬ ਦੇ ਵਿੱਚ 1200 ਤੇ ਕੁਝ ਪਿੰਡ ਨੇ, 13,000 ਲਾ ਲਓ
12,000 ਜੀ।
ਤੇ ਉਹਨਾਂ ਦੇ ਵਿੱਚ ਡੇਰਿਆਂ ਦੀ ਗਿਣਤੀ 1 ਲੱਖ ਤੋਂ ਉੱਤੇ। ਇਸ ਦਾ ਮਤਲਬ ਇਹ ਹੈ ਕਿ ਇੱਕ ਪਿੰਡ ਦੇ ਵਿੱਚ ਘੱਟੋ ਘੱਟ 10 ਡੇਰੇ ਨੇ, 10 ਡੇਰੇਵਾਨ ਨੇ, ਤੇ ਇਹਨਾਂ ਡੇਰਿਆਂ ਦੇ ਸੰਚਾਲਕ ਕੌਣ ਨੇ? ਡਿਸਮਿਸਡ ਜਿਹੜੇ ਨੇ ਮੁਲਾਜ਼ਮ, ਪੁਲਿਸ EMPLOYEE ਤੇ ਹੋਰ ਲੋਕ ਇਹ ਡੇਰਿਆਂ ਦਾ ਸੰਚਾਲਨ ਕਰਦੇ ਆ। ਕਹਿੰਦੇ ਉੱਥੇ ਨੌਕਰੀ ਕਰਕੇ ਚਾਰਜ ਸ਼ੀਟ ਮਿਲਣੀ ਸੀ, ਮੈਮੋ ਮਿਲਣਾ ਸੀ, ਲਿਖਾ ਪੱਤਰੀ ਹੋਣੀ ਸੀ, ਇਨਕੁਆਇਰੀ ਹੋਣੀ ਸੀ, ਤੇ ਇੱਥੇ ਮੌਜਾਂ ਹੀ ਮੌਜਾਂ।
ਇੱਥੇ ਇੱਕ ਗੱਲ ਇਹ ਵੀ ਹੈ ਕਿ ਜਿਹਦਾ ਡੇਰਾ ਥੋੜਾ ਕਾਮਯਾਬ ਹੋ ਜਾਂਦਾ, ਫਿਰ ਉਹ ਇੱਕ ਵੱਡਾ ਵੋਟ ਬੈਂਕ ਬਣਾ ਲੈਂਦਾ, ਫਿਰ ਲੀਡਰ ਵੀ ਮੱਥਾ ਟੇਕਦੇ ਫਿਰਦੇ ਹੁੰਦੇ ਆ ਅਜਿਹੀਆਂ ਥਾਵਾਂ ਦੇ ਉੱਤੇ।
ਇਹ ਜਿਹੜੇ ਲੀਡਰਾਂ ਨੇ ਮੱਥਾ ਟੇਕਿਆ ਤੁਹਾਡੇ ਸਾਹਮਣੇ ਆ, ਮੇਰੇ ਕਹਿਣ ਦੀ ਜ਼ਰੂਰਤ ਨਹੀਂ ਉਹਨਾਂ ਦਾ ਹਸ਼ਰ ਕੀ ਹੋ ਰਿਹਾ ਇਸ ਵੇਲੇ ਤੁਹਾਡੇ ਸਾਹਮਣੇ ਆ। ਜਿਹੜੀਆਂ ਮੁਫਤ ਦੀਆਂ ਰੋਟੀਆਂ ਹੁੰਦੀਆਂ, ਸਿਆਣੇ ਐਵੇਂ ਨਹੀਂ ਸੀ ਕਹਿੰਦੇ ਨਾਲੇ ਚੋਪੜੀਆਂ ਨਾਲੇ ਦੋ ਦੋ ਨਹੀਂ ਮਿਲਣੀਆਂ, ਇਸ ਦੇ ਕੋਈ ਅਰਥ ਸਨ। ਤੇ ਇਹ ਅਨਰਥ ਕਿਉਂ ਹੋ ਰਹੇ ਨੇ? ਲੋਕਾਂ ਦੀ ਮਾਨਸਿਕਤਾ, ਇਸ ਵੇਲੇ ਕਿਹੜਾ ਪਰਿਵਾਰ ਦੁਖੀ ਨਹੀਂ? ਖੁਰਾਕ ਖੁਣੋਂ ਗਏ ਹੋਏ ਨੇ, ਕੰਮ ਖੁਣੋਂ ਗਏ ਹੋਏ ਨੇ, ਕਿਉਂਕਿ ਕੰਮ ਨਹੀਂ ਕਰਨਾ।
ਕੱਲ੍ਹ ਮੇਰੇ ਕੋਲ ਮੇਰੇ ਕਿਸੇ ਕਲਾਇੰਟ ਨੇ ਆ ਕੇ ਦੱਸਿਆ, ਸਾਡੇ ਬੱਚੇ ਜਿਹੜੇ ਇੱਥੇ ਸੀ ਉਹ ਵਿਦੇਸ਼ ਚਲੇ ਗਏ ਨੇ ਤੇ ਉਹ ਕਹਿੰਦੇ ਨੇ ਜੀ ਅਸੀਂ ਹੋਰ ਗਰੀਬ ਹੋ ਗਏ ਹਾਂ, ਇੱਥੇ ਤਾਂ ਗਰੀਬ ਸੀ ਸੀ। ਇਹਦਾ ਕੀ ਮਤਲਬ ਹੋਇਆ? ਇਹ ਤੁਸੀਂ ਦੇਖੋ, ਉੱਥੇ ਲੋਕ ਅਮੀਰੀ ਦੀ ਖਾਤਰ ਜਾਂਦੇ ਆ, ਕੰਮ ਉੱਥੇ ਵੀ ਕਰਨਾ ਪੈਂਦਾ। ਉਹਨਾਂ ਦਾ ਇਹ ਕਹਿਣਾ ਸੀ ਉੱਥੇ 18 ਘੰਟੇ ਕੰਮ ਕਰਦੇ ਨੇ, ਇੱਥੇ 10 ਘੰਟੇ ਜਾਂ 8 ਘੰਟੇ ਕੰਮ ਨਹੀਂ ਸੀ ਕਰਦੇ। ਤੁਸੀਂ ਇਹ ਦੇਖੋ, ਪੰਜਾਬ ਦੇ ਵਿੱਚ ਯੂਪੀ ਦਾ ਭਈਆ ਆ ਕੇ ਕਾਮਯਾਬ ਹੈ, ਉਹ ਸਿਰਫ ਤੇ ਸਿਰਫ ਆਪਣੇ ਨਾਲ ਯੂਪੀ ਦੇ ਭਈਏ ਨੂੰ ਜਾਂ ਆਪਣੇ ਪਰਿਵਾਰ ਕੁਨਬੇ ਦੇ ਬੰਦੇ ਨੂੰ ਹੀ ਕੰਮ ਤੇ ਨਾਲ ਲਿਆਏਗਾ, ਕਿਸੇ ਹੋਰ ਨੂੰ ਨਹੀਂ। ਤੇ ਸਾਡੇ ਪੰਜਾਬੀ ਪੰਜਾਬੀ ਦੀ ਬਾਂਹ ਫੜਨ ਤੋਂ ਮੁਨਕਰ ਨੇ। ਕਿਉਂ? ਇਸ ਦੇ ਉੱਤੇ ਕੌਣ ਗੌਰ ਫਰਮਾਏਗਾ? ਸਾਨੂੰ ਆਪਣੇ ਆਪ ਨੂੰ ਗੌਰ ਫਰਮਾਨਾ ਪਏਗਾ ਨਾ। ਕਿਸੇ ਹੋਰ ਨੇ ਤੇ ਗੱਲ ਨਹੀਂ ਕਰਨੀ, ਕਿਸੇ ਹੋਰ ਨੇ ਬਾਤ ਨਹੀਂ ਕਰਨੀ। ਤੁਹਾਡੇ ਨਾਲ ਗੱਲ ਹੁੰਦੀ ਹੈ, ਖੁੱਲ੍ਹੇ ਵਿਚਾਰਾਂ ਵਿੱਚ ਗੱਲ ਹੁੰਦੀ ਹੈ, ਬੇਬਾਕ ਗੱਲ ਹੁੰਦੀ ਹੈ। ਤੁਸੀਂ ਵੀ ਬੇਬਾਕ ਸਵਾਲ ਪੁੱਛਦੇ ਹੋ, ਮੈਂ ਵੀ ਬੇਬਾਕ ਜਵਾਬ ਦੇਣਾ। ਲੇਕਿਨ ਇਹ ਇੱਕ ਸੱਚ ਹੈ, ਕਿਸੇ ਨੂੰ ਨਹੀਂ ਚੰਗਾ ਲੱਗਣਾ, ਕਿਸੇ ਨੂੰ ਚੰਗਾ ਲੱਗਣਾ। ਮੈਂ ਤੁਹਾਡੇ ਹੀ ਚੈਨਲ ਦੇ ਉੱਤੇ ਇੱਕ ਇੰਟਰਵਿਊ ਦਿੱਤਾ ਸੀ, ਕੀ ਵਟਿਆ ਤੇ ਕੀ ਖੱਟਿਆ ਉਸ ਦੀ ਬੜੀ ਅਹਿਮੀਅਤ।
ਜੀ,
ਮੈਨੂੰ ਬੜੇ ਲੋਕਾਂ ਨੇ ਕਿਹਾ, ਕਹਿੰਦੇ ਜੀ ਤੁਸੀਂ ਸਾਡੀਆਂ ਅੱਖਾਂ ਖੋਲ੍ਹਤੀਆਂ, ਆਪਣੇ ਪੰਜਾਬ ਦੇ ਵਿੱਚ ਕੀ ਕਮੀ ਹੈ, ਪੰਜਾਬ ਦੇ ਖਾਣ ਪਾਣ ਵਿੱਚ ਕੀ ਕਮੀ ਹੈ, ਲੇਕਿਨ ਪੰਜਾਬ ਕਿਉਂ ਫੇਰ ਇਸ ਤਰ੍ਹਾਂ ਦੇ ਹਾਲਾਤ ਦੇ ਨਾਲ ਜੂਝ ਰਿਹਾ ਹੈ? ਇਸ ਦਾ ਮਤਲਬ ਇਹ ਹੈ ਕਿ ਪੰਜਾਬ ਦਾ ਨਾ ਕੋਈ ਮਾਂ ਤੇ ਨਾ ਕੋਈ ਪਿਓ। ਕੌਣ ਇਸ ਦੀ ਜਵਾਬਦੇਹੀ ਜਿਹੜੀ ਇਹ ਦੇਵੇਗਾ?
ਇੱਕ ਪਾਸੇ ਵੱਡਾ ਚੈਲੰਜ ਇਹ ਵੀ ਹੈ ਕਿ ਪ੍ਰਵਾਸ ਵੀ ਹੈ, ਦੂਸਰੇ ਪਾਸੇ ਤੁਸੀਂ ਜਿਵੇਂ ਦੱਸਿਆ ਕਿ ਕਈਆਂ ਨੂੰ ਲਾਲਚ ਦਿੱਤੇ ਜਾਂਦੇ ਆ ਪਰਿਵਾਰਾਂ ਨੂੰ ਕਿ ਤੁਹਾਡੇ ਬੱਚਿਆਂ ਨੂੰ ਪੜ੍ਹਾ ਦਿਆਂਗੇ, ਚੰਗੀ ਜ਼ਿੰਦਗੀ ਮੁਹੱਈਆ ਕਰਵਾ ਦਿਆਂਗੇ। ਕਈ ਤਰ੍ਹਾਂ ਦੇ ਲਾਲਚਾਂ 'ਚ ਇਸ ਤਰ੍ਹਾਂ ਦੇ ਜਾਲ ਬੁਣੇ ਜਾਂਦੇ ਆ, ਫਸ ਜਾਂਦੇ ਆ। ਜਿਵੇਂ ਹੁਣ ਗੁਰਦਾਸਪੁਰ ਦੀ ਘਟਨਾ ਹੈ, ਇੱਥੋਂ ਤੱਕ ਨੌਬਤ ਆ ਗਈ ਕਿ ਉਹ ਪਰਿਵਾਰ ਵੀ ਕੁਝ ਦਿਨ ਦੱਸਣ ਲਈ ਤਿਆਰ ਨਹੀਂ ਕਿ ਸਾਡਾ ਮੁੰਡਾ ਮਰ ਗਿਆ ਔਰ ਕਿਸ ਨੇ ਮਾਰਿਆ, ਕਿਵੇਂ ਮਾਰਿਆ, ਪਰ ਵਜ੍ਹਾ ਕੀ ਸੀ ਕਿ ਉਸ ਦੇ ਵਿੱਚ ਭੂਤ ਵੜ ਗਿਆ, ਭੂਤ ਕੱਢਣਾ।
ਜੇ ਇਹ ਭੂਤ ਜਿਹੜੇ ਪਾਸਟਰਾਂ ਨੇ ਕੱਢਿਆ, ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿਓ। ਜਿਹੜਾ ਉਹਨਾਂ ਦੇ ਉੱਤੇ ਭੂਤ ਸਵਾਰ ਹੋਇਆ ਦਾ ਸੀ, ਪੁਲਿਸ ਕੱਢ ਦੇਗੀ ਤੇ ਆਪੇ ਬੋਲ ਪੈਣਗੇ ਕਿੰਨਿਆਂ ਦਾ ਭੂਤ ਇਦਾਂ ਦਾ ਕੱਢਿਆ, ਕਿੰਨਿਆਂ ਦਾ ਨਹੀਂ ਕੱਢਿਆ। ਸਾਡੀ ਪੰਜਾਬ ਪੁਲਿਸ ਦਾ ਡੀਜੀਪੀ ਇਸ ਵੇਲੇ ਕਿਉਂ ਚੁੱਪ ਹੈ? ਮੇਰਾ ਇਹ ਸਵਾਲ ਹੈ ਤੁਹਾਡੇ ਚੈਨਲ ਦੇ ਰਾਹੀਂ ਡੀਜੀਪੀ ਗੌਰਵ ਯਾਦਵ ਨੂੰ ਇਹ ਸਵਾਲ ਹੈ, bhagwant mann ਨੂੰ ਇਹ ਸਵਾਲ ਹੈ। ਕਹਿੰਦਾ ਜੀ ਸਾਨੂੰ ਰਾਏ ਦਿਓ, ਸਾਨੂੰ ਸਲਾਹ ਦਿਆ ਕਰੋ। ਤੇ ਮੈਂ ਉਹਨਾਂ ਨੂੰ ਸਲਾਹ ਵੀ ਦੇ ਦਿੱਤੀ ਹੈ ਤੁਹਾਡੇ ਚੈਨਲ ਦੇ ਰਾਹੀਂ ਤੇ ਇਤਲਾਹ ਵੀ ਦੇ ਦਿੱਤੀ ਹੈ ਵੀ ਇਹ ਕੰਮ ਹੁੰਦਾ ਪਿਆ, ਤੁਸੀਂ ਕਿੱਥੇ ਸੁੱਤੇ ਰਹਿ ਗਏ ਹੋ? bhagwant mann ਜੇ ਇਹ ਕੰਮ ਨੂੰ ਨਹੀਂ ਦੇਖ ਸਕਿਆ, ਨਹੀਂ ਕਰ ਸਕਿਆ, ਤੇ ਇਸ ਵੇਲੇ ਇੱਕ ਉਹਦੀ ਤਰੱਕੀ ਜ਼ਰੂਰ ਹੋਈ ਹੈ। ਉਹ ਕੀ ਹੋਈ ਹੈ ਕਿ ਇਸ ਵੇਲੇ ਜਿਹੜਾ 15 ਅਗਸਤ ਦਾ ਦਿਹਾੜਾ ਲੰਘਿਆ ਕੋਈ ਦਿਨ ਪਹਿਲੇ, ਉਹਦੇ ਵਿੱਚ ਉਹ ਜਿਹੜੀ ਹੈ ਉਹਨਾਂ ਦੀ ਕੈਬਨਿਟ ਚਾਰੋਂ ਪਾਸਿਓਂ ਜਿਹੜੀ ਸੀ ਬੁਲਟ ਪ੍ਰੂਫ ਸੀ।
ਇਹੋ ਜਿਹਾ ਕਿਹੜਾ ਕੰਮ ਕਰਤਾ ਇਸ ਆਮ ਆਦਮੀ ਨੇ ਕਿ ਇਹਨੂੰ ਬੁਲਟ ਪ੍ਰੂਫ ਕੈਬਨਿਟ ਦੀ ਜ਼ਰੂਰਤ ਪੈ ਗਈ? ਇਹ ਕੈਬਨਿਟ ਜਿਹੜੀ ਹੈ ਪਾਸਟਰਾਂ ਕੋਲ ਵੀ ਹੈ ਤੇ ਇਹ ਕੈਬਨਿਟ ਜਿਹੜੀ ਹੈ ਪਾਸਟਰਾਂ ਨੂੰ ਜਿਹੜੇ ਲੋਕਾਂ ਨੇ ਗੁੰਮਰਾਹ ਕੀਤਾ ਹੋਇਆ, ਇਹ ਆਪਣੇ ਚੈਨਲ ਕਰਕੇ, ਕਿਸ ਵਜ੍ਹਾ ਕਰਕੇ, ਇਹ ਆਪਣੇ ਜੇ ਚਲਨ ਕਰਕੇ ਇਹ ਇਦਾਂ ਦਾ ਕੰਮ ਕਰ ਰਹੇ ਹੈ, ਤੇ ਇਸ ਦੀ ਵੱਡੀ ਛਾਨਬੀਨ ਹੋਣੀ ਚਾਹੀਦੀ ਹੈ। ਕਿਉਂ ਨਾ ਹੋਵੇ, ਮਨੁੱਖੀ ਜ਼ਿੰਦਗੀਆਂ ਨਾਲ ਖਿਲਵਾੜ ਕਰਨ ਦਾ ਕਿਸੇ ਨੂੰ ਕੋਈ ਹੱਕ ਨਹੀਂ।
ਇੱਕ ਅਹਿਮ ਸਵਾਲ ਇਹ ਮੇਰੇ ਜ਼ਿਹਨ 'ਚ ਆ ਰਿਹਾ ਵਕੀਲ ਸਾਹਿਬ ਕਿ ਕਾਨੂੰਨੀ ਹੱਦ ਬੰਨਾ ਕੀ ਹੋਵੇ? ਜੇਕਰ ਪ੍ਰਚਾਰ ਕਰਨਾ ਧਰਮ ਦਾ, ਸਾਰਿਆਂ ਨੂੰ ਕਾਨੂੰਨ ਹੱਕ ਦਿੰਦਾ, ਸੰਵਿਧਾਨ ਹੱਕ ਦਿੰਦਾ, ਫਿਰ ਪ੍ਰਚਾਰ ਕਰਨ ਦੀ ਹੱਦ ਬੰਨਾ ਕੀ ਹੈ? ਕਾਨੂੰਨ ਕੀ ਕਹਿੰਦਾ ਕਿ ਜੇ ਇਸ ਲਕੀਰ ਨੂੰ ਤੁਸੀਂ ਟੱਪ ਗਏ ਤੇ ਉਹ ਗੈਰ ਕਾਨੂੰਨੀ ਹੈ, ਜੇ ਉਸ ਦੇ ਅੰਦਰ ਰਹੇ ਤੇ ਉਹ ਕਾਨੂੰਨ ਦੇ ਮੁਤਾਬਕ ਪ੍ਰਚਾਰ ਹੈ?
ਨਹੀਂ, ਇਹ ਚੀਜ਼ ਨਹੀਂ। ਕਾਨੂੰਨ ਨੇ ਬੜਾ ਸਾਫ਼ ਤੇ ਸਪਸ਼ਟ ਕਿਹਾ, ਅੰਧ ਵਿਸ਼ਵਾਸ ਫੈਲਾਉਣਾ ਜਿਹੜਾ ਇਹ ਗੈਰ ਕਾਨੂੰਨੀ ਹੈ। ਜਿਹਨੇ ਅੰਧ ਵਿਸ਼ਵਾਸ ਫੈਲਾਇਆ ਉਹਦੇ ਉੱਤੇ UAPA ਤੇ NSA ਕਿਉਂ ਨਹੀਂ ਲੱਗ ਰਹੀ ਇਸ ਵੇਲੇ ਪੰਜਾਬ ਦੇ ਵਿੱਚ ਤੇ ਸਾਰੇ ਭਾਰਤ ਦੇ ਵਿੱਚ? ਮੈਂ ਇਸ ਗੱਲ ਦਾ ਸਵਾਲ ਕਰਦਾ। ਇੱਕ ਵਾਰੀ ਮੈਂ ਇੱਕ ਚੈਨਲ ਤੇ ਕਿਸੇ ਡਿਬੇਟ ਵਿੱਚ ਪਾਰਟੀਸਪੇਟ ਕਰਨ ਜਾ ਰਿਹਾ ਸੀ ਤੇ ਮੇਰੀ ਆਦਤ ਹੈ, ਜਿਹੜੀ ਕਾਰ ਆਉਂਦੀ ਹੈ ਚੈਨਲ ਵਾਲਿਆਂ ਦੀ, ਭੇਜਦੇ ਨੇ ਕਾਰ ਪਿਕ ਕਰਨ ਲਈ ਮੈਨੂੰ, ਪਿਕ ਐਂਡ ਡਰੋਪ ਫੈਸਿਲਿਟੀ 'ਚ, ਮੈਂ ਉਸ ਡਰਾਈਵਰ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜੀ ਤੁਹਾਡਾ ਨਾਂ ਕੀ ਹੈ? ਕਹਿੰਦੇ, ਉਹਨਾਂ ਨੇ ਨਾਂ ਦੱਸਿਆ। ਮੈਂ ਕਿਹਾ ਸਤਿ ਸ਼੍ਰੀ ਅਕਾਲ ਬੁਲਾਈ ਉਹਨਾਂ ਨੂੰ, ਸਤਿ ਸ਼੍ਰੀ ਅਕਾਲ। ਮੈਂ ਕਾਰ ਦਾ ਨੰਬਰ ਦੇਖਿਆ, ਕਾਰ ਦੇ ਵਿੱਚ ਉਹਨਾਂ ਦੇ ਨਾਲ ਪਿੱਛੇ ਬੈਠਣ ਦੀ ਬਜਾਏ ਅੱਗੇ ਬੈਠ ਗਿਆ। ਮੈਂ ਕਿਹਾ ਸਰ ਮੈਨੂੰ ਇੱਕ ਚੀਜ਼ ਦੱਸੋ, ਤੁਹਾਨੂੰ ਜਿੰਨੇ ਪੈਸੇ ਮਿਲਦੇ ਨੇ ਤੁਹਾਡਾ ਗੁਜ਼ਾਰਾ ਚੱਲ ਜਾਂਦਾ? ਉਹਨਾਂ ਨੇ ਕਿਹਾ ਸ਼ੁਕਰ ਵਾਹਿਗੁਰੂ ਦਾ, ਗੁਜ਼ਾਰਾ ਚੱਲਦਾ। ਮੈਂ ਕਿਹਾ ਜੀ ਇਸ ਤੋਂ ਪਹਿਲੇ ਕੀ ਕਰਦੇ ਸੀ ਕੰਮ? ਕਹਿੰਦੇ ਇਸ ਤੋਂ ਪਹਿਲੇ ਵੀ ਇਹੀ ਕੰਮ ਕਰਦਾ ਸੀ। ਫਿਰ ਉਹਨਾਂ ਨੇ ਦੱਸਿਆ ਗੱਲਾਂ ਗੱਲਾਂ ਵਿੱਚ ਵੀ ਮੈਂ 20 ਸਾਲ ਦੁਬਈ ਲਾ ਕੇ ਆਇਆ। ਤੇ ਮੈਂ ਕਿਹਾ ਜੀ ਉੱਥੋਂ ਵਾਪਸ ਆਉਣ ਦੀ ਕੀ ਜ਼ਰੂਰਤ ਪੈ ਗਈ? ਹੁਣ ਜਿਹੜੀ ਗੱਲ ਉਹਨਾਂ ਨੇ ਦੱਸੀ, ਇਸ ਨੂੰ ਸਾਰਾ ਦੇਸ਼ ਸਣੇ ਮੋਦੀ ਜੀ ਤੇ ਸਣੇ ਪੋਲੀਟੀਕਲ ਲੀਡਰ ਇਹਨੂੰ ਅੰਡਰਲਾਈਨ ਕਰ ਲੈਣ। ਉਹਨਾਂ ਨੇ ਇਹ ਗੱਲ ਕਹੀ, ਮੈਂ ਉੱਥੇ ਇੱਕ ਖਾਨ ਦੀ ਨੌਕਰੀ ਕਰਦਾ ਸੀ, ਨਵਾਬ ਦੀ ਕਿਸੇ ਦੀ ਜਾਂ ਕਿਸੇ ਜਿਹੜਾ ਵੀ ਉੱਥੋਂ ਦਾ ਸੀਗਾ ਨੋਬਲ, ਉਹਦੀ ਨੌਕਰੀ ਕਰਦਾ ਸੀ। ਉਹਨਾਂ ਦੀਆਂ ਕਾਰਾਂ ਚਲਾਉਂਦਾ ਸੀ। ਉਹਦੀਆਂ ਚਾਰ ਬੇਟੀਆਂ ਸਨ। ਉਹਨਾਂ ਨੇ ਮੈਨੂੰ ਇੱਕ ਦਿਨ ਬੁਲਾਇਆ ਮੀਆਂ ਬੀਬੀ ਨੇ ਤੇ ਕਿਹਾ ਜੀ ਸਾਡੀ ਇੰਨੀ ਜਾਇਦਾਦ ਹੈ, ਤੁਹਾਨੂੰ ਪਤਾ ਹੈ ਚਾਰ ਬੇਟੀਆਂ ਸਾਡੀਆਂ, ਤੁਸੀਂ ਕਿਸੇ ਇੱਕ ਨਾਲ ਵਿਆਹ ਕਰ ਲਓ, ਮੁਸਲਮਾਨ ਹੋ ਜਾਓ। ਉਹਨਾਂ ਨੇ ਇਹ ਗੱਲ ਕਹੀ ਤੇ ਮੈਂ ਉਹਨਾਂ ਨੂੰ ਕਹਿੰਦੇ ਵੀ ਇਹ ਗੱਲ ਕਹੀ ਜੀ ਨਹੀਂ, ਮੈਂ ਸ਼ਾਦੀਸ਼ੁਦਾ, ਮੇਰੇ ਬੱਚੇ ਨੇ, ਮੇਰੀ ਆਪਣੇ ਉਸ ਵਾਹਿਗੁਰੂ ਤੇ ਭਰੋਸਾ ਹੈ, ਮੈਂ ਨਹੀਂ ਆਪਣਾ ਧਰਮ ਛੱਡਣਾ। ਉਹਨਾਂ ਨੇ ਇਹ ਗੱਲ ਮੈਨੂੰ ਕਹੀ ਤੇ ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ, ਜਦੋਂ ਮੈਂ ਸਵਾਲ ਕਰਨ ਲੱਗਾ, ਕਹਿੰਦੇ ਜੀ ਮੇਰੀ ਗੱਲ ਪੂਰੀ ਨਹੀਂ ਹੋਈ, ਪੂਰੀ ਸੁਣ ਲਓ। ਕਹਿੰਦੇ ਜੀ 2 ਦਿਨਾਂ ਬਾਅਦ ਉਹ ਇਹ ਕਹਿੰਦੇ ਜੀ ਸਾਡੇ ਇਸਲਾਮ ਵਿੱਚ ਤਾਂ 4 ਸ਼ਾਦੀਆਂ ਜਿਹੜੀਆਂ ਮੰਨੀਆਂ ਜਾਂਦੀਆਂ ਤੇ ਤੁਸੀਂ ਦੂਜੀ ਨਾਲ ਕਰ ਲਓ, ਉਹਦੀ ਜਾਇਦਾਦ ਤੁਹਾਡੀ ਹੋ ਜਾਏਗੀ। ਉਹਨਾਂ ਨੇ ਕਿਹਾ ਮੈਂ ਇਸ ਤੋਂ ਪਹਿਲੇ ਕਿਸੇ ਵਕਤ ਫੜੀਚੇ ਜਾਵਾਂ ਜਾਂ ਕੋਈ ਵੀ ਮੇਰੇ ਉੱਤੇ ਕੋਈ ਐਸਾ ਦੋਸ਼ ਜਾਂ ਕੁਛ ਲਾ ਦਿੱਤਾ ਜਾਏ, ਕਿਉਂਕਿ ਉੱਥੇ ਕਾਨੂੰਨ ਬੜੇ ਸਖਤ ਨੇ, ਤੇ ਵੀ ਮੈਂ ਇਹਨਾਂ ਤੋਂ ਰੁਖਸਤ ਲਵਾਂ। ਮੈਂ ਉਹਨਾਂ ਨੂੰ ਕਿਹਾ ਜੀ ਆਹ ਚਾਬੀਆਂ ਤੁਹਾਡੀ ਕਾਰ ਦੀਆਂ, ਜਿੰਨੀ ਨਿਭ ਗਈ ਠੀਕ ਹੈ, ਹੱਥ ਜੋੜੇ ਤੇ ਮੈਂ ਵਾਪਸ ਚੱਲਿਆ। ਤੇ ਉੱਥੋਂ ਪਿੱਛੋਂ ਉਹਨਾਂ ਦੀ ਬੇਗਮ ਨੇ ਮੈਨੂੰ ਆਵਾਜ਼ ਮਾਰੀ ਤੇ ਉੱਥੋਂ ਦੀ ਕਰੰਸੀ ਵਿੱਚ 10,000 ਰੁਪਈਆ ਦਿੱਤਾ ਇਨਾਮ, ਵੀ ਤੁਸੀਂ ਆਪਣਾ ਧਰਮ ਨਹੀਂ ਛੱਡਿਆ, ਇਹ ਤੁਹਾਡਾ ਇਨਾਮ ਹੈ। 10,000 ਦੀ ਕਰੰਸੀ ਉੱਥੋਂ ਦੀ, ਉਸ ਕੰਟਰੀ ਦੀ। ਕਹਿੰਦੇ ਜੀ ਜੇ ਅਸੀਂ ਤੁਹਾਨੂੰ ਚਾਰੇ ਹੀ ਵਿਆਹ ਦਿੰਦੇ ਤੇ ਨਾ ਤੁਹਾਨੂੰ ਜਾਇਦਾਦ ਦੇਣੀ ਸੀ ਤੇ ਨਾ ਤੁਹਾਨੂੰ ਡੋਲਾ ਦੇਣਾ ਸੀ, ਤੇ ਇਸਲਾਮ ਕਬੂਲ ਕਰ ਲੈਣਾ। ਮੈਂ ਕਿਹਾ ਸਰ ਮੈਨੂੰ ਇਹਦਾ ਮਤਲਬ ਦੱਸੋ ਵੀ ਕੀ ਹੋਇਆ। ਕਹਿੰਦੇ ਜਿਹੜਾ ਕੇਰਲਾ ਸਟੇਟ ਹੈ 90% ਹਿੰਦੂ ਸੀ, ਅੱਜ 90% ਮੁਸਲਮਾਨ ਹੈ, ਇਸੇ ਵਜ੍ਹਾ ਕਰਕੇ। ਉਹ ਨਾ ਘਰ ਦੇ ਰਹੇ ਨੇ ਨਾ ਘਾਟ ਦੇ ਰਹੇ ਨੇ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਕੀ ਇਹ ਦੁਨੀਆ ਦੇ ਵਿੱਚ ਲਾਲਚ ਜਿਹੜਾ ਹੈ ਪੈਸੇ ਦਾ ਇੰਨਾ ਵੱਧ ਗਿਆ? ਕਹਿਣ ਦਾ ਮਤਲਬ ਇਹ ਹੈ ਕਿਸੇ ਤੇ ਅਟੈਕ ਨਹੀਂ, ਕੋਈ ਕੁਛ ਨਹੀਂ, ਲੇਕਿਨ ਇਹ ਇੱਕ ਜਿਹੜੇ ਸੰਚਾਲਕ ਨੇ, ਧਰਮ ਗੁਰੂ ਨੇ, ਪੋਲੀਟੀਕਲ ਲੀਡਰ ਨੇ, ਉਹਨਾਂ ਨੂੰ ਇਹਦੇ ਤੇ ਤਵੱਜੋ ਦੇਣੀ ਪਏਗੀ। ਇਹ ਕੀ ਗੱਲ ਹੈ, ਕਿਵੇਂ ਹੋਈ ਤੇ ਕਿੱਧਰ ਨੂੰ ਗਈ? ਅੰਧ ਵਿਸ਼ਵਾਸ ਜਿਹੜਾ ਇਹਦੇ ਉੱਤੇ ਕਾਨੂੰਨ ਬਣਨਾ ਬਹੁਤ ਜ਼ਰੂਰੀ ਹੈ, ਹੈਗਾ ਵੀ ਹੈ। ਜੇ ਅੰਧ ਵਿਸ਼ਵਾਸ ਦਾ ਕੋਈ ਪ੍ਰਚਾਰ ਕਰਦਾ ਹੈ ਤੇ ਉਸ ਪ੍ਰਚਾਰ ਦੇ ਵਿੱਚ ਕਨਸਟੀਟਿਊਸ਼ਨ ਫਿਰ ਉਹਨੂੰ ਲੰਬੇ ਹੱਥੀ ਲੈਂਦਾ।
ਕਿੰਨੀ ਕੁ ਸਜ਼ਾ ਮਿਲ ਸਕਦੀ ਹੈ ਜਿਹੜੇ ਇਸ ਤਰ੍ਹਾਂ ਦੇ ਪਾਸਟਰ ਜਾਂ ਕੋਈ ਹੋਰ ਧਰਮ ਦੇ ਵਿੱਚ ਵੀ ਪਖੰਡ ਕਰ ਰਿਹਾ?
ਇਹਦੇ ਵਿੱਚ ਉਮਰ ਕੈਦ ਤੋਂ ਲਾ ਕੇ ਫਾਂਸੀ ਦੀ ਸਜ਼ਾ ਹੋ ਸਕਦੀ ਹੈ, ਕਿਉਂਕਿ ਮਨੁੱਖੀ ਹੱਕਾਂ ਦਾ ਹਨਨ ਹੁੰਦਾ ਹੈ, ਹਨਨ ਹੁੰਦਾ ਹੈ ਤੇ ਮਨਨ ਨਹੀਂ ਹੁੰਦਾ। ਜੇ ਮਨੁੱਖੀ ਹੱਕਾਂ ਦਾ ਹਨਨ ਹੋ ਗਿਆ ਤੇ ਫਿਰ ਮਨੁੱਖੀ ਹੱਕਾਂ ਦੇ ਵਿੱਚ ਜੇ ਜਾਨ ਗਈ ਹੈ ਤੇ ਉਹਦੇ ਵਿੱਚ ਜਿਹੜੀ ਜਾਨ ਗਈ ਹੈ ਉਹਦੀ ਫਾਂਸੀ ਦੀ ਸਜ਼ਾ ਵੀ ਹੈ ਤੇ ਉਹਦੀ ਉਮਰ ਕੈਦ ਦੀ ਸਜ਼ਾ ਵੀ ਹੈ, ਔਰ ਉਹਨਾਂ ਲੋਕਾਂ ਨੂੰ ਵੀ ਹੈ ਜਿਹੜੇ ਇਸ ਸਾਰੇ ਸ਼ੜਯੰਤਰ ਦੇ ਵਿੱਚ ਸ਼ਾਮਲ ਨੇ, ਭਾਈਵਾਲ ਨੇ, ਭਾਵੇਂ ਆਂਢ ਗੁਆਂਢ ਵਾਲੇ ਨੇ ਤੇ ਭਾਵੇਂ ਉਹਨਾਂ ਦੇ ਜਿਹੜੇ ਪਹਿਲੇ ਆਲਰੇਡੀ ਬਣੇ ਜਿਹੜੇ ਨੇ ਕ੍ਰਿਸਚਨ ਨੇ ਉਹਨਾਂ ਦੇ ਨੇ, ਤੇ ਭਾਵੇਂ ਕਿਸੇ ਤਰ੍ਹਾਂ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਸਾਡੇ ਨਾਲ ਸੀਨੀਅਰ ਐਡਵੋਕੇਟ ਸਾਹਿਬ ਜਗਮੋਹਨ ਸਿੰਘ ਭੱਟੀ ਜੀ, ਉਹਨਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਵੀ ਕੀਤੀ ਹੈ ਕਾਨੂੰਨ ਦੇ ਹਵਾਲੇ ਤੋਂ ਵੀ ਤੇ ਨੈਤਿਕਤਾ ਦੇ ਆਧਾਰ ਦੇ ਉੱਤੇ ਕਿੰਨਾ ਕੁਝ ਖਰਾਬ ਤੇ ਖਲਲ ਪੈ ਚੁੱਕਾ, ਉਸ ਦੇ ਬਾਰੇ ਇਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਕਿ ਇਸ ਦੀ ਕੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਤੇ ਕਦੋਂ ਕੰਟਰੋਲ ਹੋਵੇਗਾ ਇਹ, ਇਸ ਦੇ ਉੱਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.